ਮੈਨੂੰ ਦੇਖ ਕੇ ਲੱਗਾ ਕਹਿੰਦਾ ਚੰਗੋਲ ਲੱਗਾ।
ਚਾਹ ਵੇ ਚਾਹ ਵੇ ਚਾਹ ਨਾ ਰਸ ਬਈ, ਚਾਹ ਨਾ ਰਸ।
ਆ ਜਾਓ ਜੀ, ਪੂੜੀ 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 ਆ ਜਾਓ।
ਚਾਹ ਨਾ ਰਸ ਬਈ, ਚਾਹ ਨਾ ਰਸ। ਰਸ ਬਈ, ਚਾਹ ਨਾ ਰਸ ਬਈ, ਚਾਹ ਨਾ ਰਸ ਬਈ, ਚਾਹ ਨਾ ਰਸ। ਆ ਜਾਓ, ਚਾਹ ਪੀ ਲਓ, ਚਾਹ ਪੀ ਲਓ, ਚਾਹ ਪੀ, ਚਾਹ ਦਾ ਲੰਗਰ।
ਆ ਜਾਓ ਜੀ, ਪੂੜੀ ਵਾਲੇ ਆ ਜਾਓ, ਪੂੜੀ ਵਾਲੇ। ਅੱਗੇ ਲੰਘਿਓ ਜੀ, ਅੱਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਕੋਈ ਰਸ਼ ਨਹੀਂ ਹੈਗਾ ਯਾਰ।
ਅੱਗੇ ਲੰਘਿਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਦੇ ਮੇਲੇ ਦੇ ਵਿੱਚ ਜਿਹੜਾ ਹੈਗਾ ਜਗ੍ਹਾ ਜਗ੍ਹਾ ਲੰਗਰ ਲਗਾਏ ਜਾ ਰਹੇ ਨੇ ਤੇ ਜੇਕਰ ਗੱਲ ਕਰੀਏ ਤਾਂ ਜੱਲੋਵਾਲ ਅਹ ਜੱਲੋਵਾਲ ਜਿਹੜਾ ਖਨੂਰ ਹੈਗਾ ਵਾ, ਉਹਨਾਂ ਵੱਲੋਂ ਵੀ ਜਿਹੜਾ ਹੈਗਾ ਇੱਕ ਲੰਗਰ ਜਿਹੜਾ ਹੈਗਾ ਦਿਨ ਰਾਤ ਚੱਲ ਰਿਹਾ ਹੈਗਾ। ਸਵੇਰੇ ਜਿਹੜਾ ਹੈਗਾ ਵਾ ਬ੍ਰੇਕਫਾਸਟ ਹੁੰਦਾ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਲਗਾਤਾਰ ਅ, ਜਿਹੜਾ ਲੰਗਰ ਚੱਲ ਰਿਹਾ। ਹੁਣ ਵੀ ਬਾਰਾਂ ਸਾਢੇ ਬਾਰਾਂ ਵਜੇ ਦੇ ਕਰੀਬ ਜੇਕਰ ਗੱਲ ਕਰੀਏ ਤਾਂ ਬੈਠੇ ਆ ਅਸੀਂ ਉੱਥੇ ਆ ਕੇ ਤੇ ਉੱਥੇ ਹਜੇ ਵੀ ਜਿਹੜਾ ਹੈਗਾ ਲੰਗਰ ਚੱਲ ਰਿਹਾ। ਅੰਕਲ ਜੀ ਸਾਡੇ ਨਾਲ ਨੇ। ਅ, ਅੰਕਲ ਜੀ, ਕੀ ਨਾਮ ਜੀ?
ਕਿਰਨ ਭੂਸ਼ਣ ਜੀ।
ਕੀ ਕਹਿਣਾ ਚਾਹੋਗੇ, ਕਿੰਨਾ ਚਿਰ ਹੋ ਗਿਆ ਲੰਗਰ ਲਾਉਂਦਿਆਂ ਨੂੰ?
ਇਹ ਪੱਚੀ ਸਾਲ ਹੋ ਗਏ ਜੀ।
ਪੱਚੀ ਸਾਲ ਹੋ ਗਏ ਆ। ਤੇ ਇੱਕ ਹੁੰਦੇ ਆ ਲੰਗਰ ਜਿਹੜੇ ਹੈਗੇ ਰਾਤ ਨੂੰ ਬੰਦ ਹੋ ਜਾਂਦੇ ਹੈਗੇ ਆ, ਤੇ ਤੁਹਾਡਾ ਜਿਹੜਾ ਲੰਗਰ ਹੈਗਾ ਸਾਢੇ ਬਾਰਾਂ ਵਜੇ ਤੋਂ ਬਾਅਦ ਵੀ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਇਹਦੇ 'ਚ ਸਾਰੇ ਸੇਵਾਦਾਰ ਆ ਜੀ, ਚਾਹੇ ਹਲਵਾਈ ਵੀ ਹੈਗੇ, ਚਾਹੇ ਟੈਂਟ ਵਾਲਾ ਆ, ਤੇ ਸੇਵਾਦਾਰਾਂ 'ਚ ਦੋ ਸ਼ਿਫਟਾਂ ਆ ਜੀ। ਦਿਨ ਵੇਲੇ ਇੱਕ ਸ਼ਿਫਟ ਆ ਤੇ ਰਾਤ ਨੂੰ ਜੋ ਮੁਲਾਜ਼ਮ ਆ ਉਹ ਆ ਕੇ ਰਾਤ ਦੀ ਸੇਵਾ ਕਰਦੇ ਆ ਤੇ ਦਿਨ ਵਾਲਿਆਂ ਨੂੰ ਰੈਸਟ ਮਿਲ ਜਾਂਦੀ ਆ।
ਜੇ ਗੱਲ ਕਰੀਏ, ਮਾਤਾ ਚਿੰਤਪੁਰਨੀ ਦੇ ਮੇਲੇ ਚੱਲ ਰਹੇ ਆ, ਲੋਕ ਜਿਹੜੇ ਹੈਗੇ ਪੈਦਲ ਵੀ ਜਾ ਰਹੇ ਹੈਗੇ ਆ, ਮੋਟਰਸਾਈਕਲਾਂ ਤੇ ਵੀ ਜਾ ਰਹੇ ਆ। ਰਾਤ ਨੂੰ ਕਿਸੇ ਨੂੰ ਰਹਿਣ ਦਾ ਅਹ ਰਹਿਣ ਦਾ ਵੀ ਪ੍ਰਬੰਧ ਹੈਗਾ ਇੱਥੇ ਸਾਰਾ?
ਨਹੀਂ, ਰਹਿਣ ਦਾ ਇਹ ਆ ਬਈ ਜਿੱਦਾਂ ਹੁਣ ਕੁਰਸੀਆਂ ਤੇ ਕੋਈ
ਰੈਸਟ ਰੈਸਟ ਕਰ ਸਕਦਾ ਹੈਗਾ, ਰੈਸਟ ਕਰ ਸਕਦਾ।
ਗੱਦੇ ਲੱਗੇ ਹੋਆ।
ਸਾਡੇ ਨਾਲ ਭਾਜੀ ਹੋਣੀ ਵੀ ਆ। ਭਾਜੀ, ਜੇਕਰ ਗੱਲ ਕਰੀਏ, ਕੀ ਕਹਿਣਾ ਚਾਹੋਗੇ ਇਸ ਲੰਗਰ ਨੂੰ ਲੈ ਕੇ?
ਰੈਸਟ ਕਰਨ ਲਈ ਗੱਦੇ ਸਾਡੇ ਕੋਲ ਪਿੱਛੇ ਲੱਗੇ ਹੋਏ ਕਮਰੇ ਦੇ ਵਿੱਚ, ਜੇ ਕੋਈ ਬੱਚਿਆਂ ਵਾਲਾ ਜਾਂ ਕੁਝ ਵੀ ਹੈ, ਉਹ ਰੈਸਟ ਕਰ ਸਕਦਾ ਆਪਣਾ।
ਜਿੱਦਾਂ ਕਈ ਵਾਰੀ ਬੱਚਿਆਂ ਵਾਸਤੇ ਦੁੱਧ ਵਗੈਰਾ ਦੀ ਵੀ ਲੋੜ ਹੋ ਜਾਂਦੀ ਆ।
ਸਰ, ਦੁੱਧ ਹੁਣ ਇਸ ਵੇਲੇ ਤਾਂ ਸਾਡੇ ਕੋਲ ਜਿੱਦਾਂ ਖਾਦਾ ਅਵੇਲੇਬਲ ਹੁੰਦਾ, ਦਿਨੇ ਹੁੰਦਾ ਆ। ਇਸ ਵੇਲੇ ਰਾਤ ਨੂੰ ਥੋੜਾ ਜਿਹਾ ਨਹੀਂ ਫਿਰ ਹੈਗਾ ਰੱਖਣ ਦਾ ਵੀ ਖਰਾਬ ਹੋਣ ਦਾ ਹੁੰਦਾ ਵੀ ਇਸ ਵੇਲੇ ਨਹੀਂ ਹੈਗਾ।
ਉਹਦਾ ਉਹਦਾ ਜੇ ਆਪਾਂ ਦਿਨ ਦੀ ਗੱਲ ਕਰੀਏ, ਦਿਨ ਨੂੰ ਤਾਂ ਮਿਲ ਜਾਂਦਾ।
ਦਿਨੇ ਹਾਂਜੀ ਅਵੇਲੇਬਲ ਹੋ ਰਿਹਾ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ?
ਲੋਕਾਂ ਲਈ ਵਧੀਆ ਜੀ ਸਾਰਾ ਕੁਝ, ਮਤਲਬ ਬਹੁਤ ਵਧੀਆ ਆ। ਲੰਗਰ ਬਹੁਤ ਵਧੀਆ ਚੱਲਦਾ ਆ, ਪੱਚੀ ਸਾਲ ਤੋਂ ਲੰਗਰ ਚੱਲ ਰਿਹਾ ਆ, ਲਗਾਤਾਰ ਹੀ ਚੱਲ ਰਿਹਾ ਟ੍ਰੇਨ ਦੇ ਵਿੱਚ। ਔਰ ਜਦੋਂ ਨੌਵੀਂ ਤੇ ਜਦੋਂ ਮ- ਵਾਪਸ ਸੰਗਤ ਨੇ ਆਉਣਾ ਆ, ਸੰਗਤ ਦੇ ਆਉਣ ਤੋਂ ਬਾਅਦ ਜਿਹੜੇ ਉੱਧਰ ਆਉਣਾ ਆ, ਸਵੇਰ ਦਾ ਬ੍ਰੇਕਫਾਸਟ ਕਰਾ ਕੇ ਉਹਨਾਂ ਨੂੰ ਫੇਰ ਇੱਥੋਂ ਜਾਣਾ ਆ।
ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਇੱਥੋਂ ਸਮਾਪਤੀ ਕਰੋਗੇ?
ਹਾਂਜੀ।
ਤੇ ਕਿੰਨਾ ਚਿਰ ਅਹ, ਜਿਹੜਾ ਹੈਗਾ ਵਾ ਤੁਹਾਨੂੰ ਜਿਹੜੇ ਕਿੰਨੇ ਕੁ ਸਾਥੀ ਆ, ਜਿਹੜੇ ਐਨ ਆਰ ਆਈ ਵੀਰ ਵੀ ਹੈਗੇ ਆ ਜਾਂ ਕਿਸ ਤਰ੍ਹਾਂ ਹੈਗੇ ਆ?
ਐਨ ਆਰ ਵੀਰ ਵਿੱਚ ਵੀ ਹੈਗੇ ਜੀ, ਬਹੁਤ ਐਨ ਆਰ ਵੀਰ ਵੀ ਹੈਗੇ ਆ। ਬਾਕੀ ਜੋ ਅਹ, ਆਪਣੇ ਪਿੰਡਾਂ ਦੇ ਜਿਹੜਾ ਸਾਥ ਹੈ ਬਹੁਤ ਜ਼ਿਆਦਾ ਹੈ।
ਤੇ ਵੈਰਾਈਟੀ ਦੀ ਗੱਲ ਕਰੀਏ, ਵੈਰਾਈਟੀ ਬਦਲਦੀ ਰਹਿੰਦੀ ਆ?
ਵੈਰਾਈਟੀ ਤਾਂ ਦੋ ਘੰਟੇ ਬਾਅਦ ਚੇਂਜ ਹੋ ਜਾਂਦੀ ਹੈ।
ਦੋ ਘੰਟੇ ਬਾਅਦ ਤੇ ਹੁਣ ਜਿੱਦਾਂ ਸਾਗ ਚੱਲ ਰਿਹਾ ਹੈਗਾ ਵਾ, ਕੜੀ ਚੌਲ ਚੱਲ ਰਹੇ ਹੈਗੇ ਆ, ਤੇ ਦਿਨੇ ਕੀ ਕੀ ਆਈਟਮ ਚੱਲਦੀ ਰਹਿੰਦੀ ਆ?
ਚੇਂਜ ਹੋ ਜਾਂਦੀ ਹੈ। ਨਹੀਂ, ਇਹਦਾ ਅੰਕਲ ਨੂੰ ਪਤਾ ਦਿਨੇ ਕਿ ਮੈਂ
ਦਿਨੇ ਅੰਕਲ ਜੀ ਕਿਹੜੀ ਕਿਹੜੀ ਆਈਟਮ ਚਲਾਉਂਦੇ ਵੇ?
ਸਵੇਰੇ ਜਿਹੜਾ ਜੀ ਬ੍ਰੈਡ ਚਾਹ ਚੱਲ ਪੈਂਦੀ ਆ ਜੀ। ਉਸ ਤੋਂ ਬਾਅਦ ਜਿਹੜੇ ਆ ਪਰੌਂਠੇ, ਦਹੀਂ ਤੇ ਫੇਰ ਭਟੂਰੇ ਛੋਲੇ, ਤੇ ਇੱਦਾਂ ਐਟਮ ਬਦਲਦੀ ਰਹਿੰਦੀ ਆ। ਰੋਟੀ ਸ਼ੁਰੂ ਹੋ ਜਾਂਦੀ ਆ, ਨਿਊਡਲ ਸ਼ੁਰੂ ਹੋ ਜਾਂਦੀ, ਪਾਵ ਭਾਜੀ ਤੇ ਨਾਨ ਤੇ ਗੋਲ ਗੱਪੇ।
ਇਹ ਜੇ ਗੱਲ ਕਰੀਏ ਆਪਾਂ, ਕਿੰਨੇ ਦਿਨ ਤੋਂ ਲੰਗਰ ਲੱਗਦਾ ਹੈਗਾ ਵਾ?
ਪੱਚੀ ਸਾਲ ਹੋ ਗਏ ਜੀ।
ਨਹੀਂ, ਪੱਚੀ ਸਾਲ ਦਾ ਹੋ ਗਿਆ। ਜਿੱਦਾਂ ਹੁਣ ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ ਇੱਥੇ?
ਅਸੀਂ ਪੰਜ ਪੰਜਵੇਂ ਨਰਾਤੇ ਤੋਂ ਆ।
ਕੱਲ ਨੌਂ ਤਰੀਕ ਤੋਂ ਕੱਲ ਆਏ ਆ ਜੀ।
ਹਾਂਜੀ। ਅੱਛਾ ਜੀ।
ਚੌਦਾਂ ਤਰੀਕ ਦੁਪਹਿਰ ਤੱਕ ਚੱਲਣਾ ਜੀ।
ਚੌਦਾਂ ਤਰੀਕ ਤੱਕ ਚੱਲੇਗਾ। ਇਹ ਜਿਹੜਾ ਲੰਗਰ ਹੈਗਾ ਵਾ ਕਿਸਮਤ ਵਾਲਿਆਂ ਨੂੰ ਮਿਲਦਾ ਵਾ, ਤੇ ਜਿਹੜਾ ਹੈਗਾ ਵਾ ਹਰ ਇੱਕ ਵਿਅਕਤੀ ਜਿਹੜਾ ਹੈਗਾ ਸੇਵਾ ਨਹੀਂ ਕਰ ਸਕਦਾ, ਪਰ ਚਿੰਤਪੁਰਨੀ ਮਾਂ ਦੇ ਮੇਲੇ ਦੇ ਵਿੱਚ ਜਿਹੜਾ ਹੈਗਾ ਅਕਸਰ ਹੀ ਦੇਖਿਆ ਜਾਂਦਾ ਕਿ ਜਿਹੜੀਆਂ ਭਗਤ ਹੈਗੇ ਆ, ਜਿਹੜੇ ਲੋਕ ਆ ਰਹੇ ਨੇ, ਜਾ ਰਹੇ ਨੇ, ਭਗਤ ਪੈਦਲ ਆ ਰਹੇ ਨੇ, ਮੋਟਰਸਾਈਕਲਾਂ ਤੇ ਆ ਰਹੇ ਨੇ, ਗੱਡੀਆਂ ਦੇ ਵਿੱਚ ਆ ਰਹੇ ਨੇ, ਉਹਨਾਂ ਦਾ ਲੰਗਰ ਦਾ ਜਿਹੜਾ ਪ੍ਰਬੰਧ ਹੈਗਾ ਜਗ੍ਹਾ ਜਗ੍ਹਾ ਕੀਤਾ ਜਾ ਰਿਹਾ। ਤੇ ਇਹਨਾਂ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਕੱਲ ਤੋਂ ਸ਼ੁਰੂਆਤ ਹੋਈ ਸੀ ਤੇ ਜਿਹੜਾ ਹੈਗਾ ਨੌਵੀਂ ਤੋਂ ਬਾਅਦ ਜਿਹੜਾ ਹੈਗਾ ਇਹ ਲੰਗਰ ਦੀ ਸਮਾਪਤੀ ਹੋਵੇਗੀ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਮਾਂ ਚਿੰਤਪੁਰਨੀ।